ਉਹਰ ਵੀ ਦੇ ਵਿੱਚ ਯੂਪੀ ਦਾ ਹਾਥਰਸ ਦਾ ਬਹੁਤ ਮਸ਼ਹੂਰ ਕੇਸ ਹੈ ਜਿੱਥੇ ਇੱਕ 19 ਸਾਲਾ ਦੀ ਬੀਬੀ ਦੇ ਨਾਲ ਚਾਰ ਬੰਦਿਆਂ ਵੱਲੋਂ ਗੈਗਰੀਪ ਕੀਤਾ ਗਿਆ ਜਿਹੜੀ 2 ਵੀਕ ਬਾਅਦ ਹਸਪੀਟਲ ਦੇ ਵਿੱਚ ਜਾ ਕੇ ਮਰ ਜਾਂਦੀ ਆ ਉਥੋਂ ਦੀ ਲੋਕਲ ਹਿੰਦੂ ਕਮਿਊਨਿਟੀ ਨੇ ਉਹਨਾਂ ਚਾਰ ਬੰਦਿਆਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤੇ ਤੇ ਉਹਨਾਂ ਨੂੰ ਬਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਸਤੰਬਰ 2023 ਦੇ ਵਿੱਚ ਪਟਿਆਲੇ ਦੀ ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਸੁਰਜੀਤ ਕਾਮਰੇਡ ਦੀ ਮੈਂਟਲ ਹਰਾਸਮੈਂਟ ਦੇ ਕਾਰਨ ਬਠਿੰਡੇ ਦੀ ਇੱਕ ਕੁੜੀ ਜਸ਼ਨਦੀਪ ਕੌਰ ਬਿਮਾਰ ਹੋ ਕੇ ਇਸ ਦੁਨੀਆ ਤੋਂ ਕੁਛ ਕਰ ਜਾਂਦੀ ਆ ਉਦੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸ ਕਰਦਾ ਰਿਹਾ ਪਰ ਉਥੇ ਪੰਜਾਬ ਦੇ ਕਾਮਰੇਡ ਇਥੋਂ ਤੱਕ ਕਿ ਧਰਮਵੀਰ ਗਾਂਧੀ ਵਰਗੇ ਲੀਡਰ ਜਾਂ ਕਈ ਹੋਰ ਉਗਰਾਹਾਂ ਵਰਗੇ ਕਿਸਾਨ ਜਥੇਬੰਦੀਆਂ ਦੇ ਲੀਡਰ ਵੀ ਇਕੱਠੇ ਹੋ ਕੇ ਸੁਰਜੀਤ ਕਾਮਰੇਡ ਦੇ ਹੱਥ ਦੇ ਵਿੱਚ ਆ ਜਾਂਦੇ ਆ ਤੇ ਸੁਰਜੀਤ ਕਾਮਰੇਡ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਤਾਂ ਕਰਤਾਰ ਦਾ ਬਹੁਤ ਚੰਗਾ ਬੰਦਾ ਯੂਨੀਵਰਸਿਟੀ ਦੇ ਵਿੱਚ ਮਾੜੀ ਮੋਟੀ ਇਨਕੁਆਰੀ ਉਹਦੇ ਖਿਲਾਫ ਚੱਲਦੀ ਆ ਪਰ ਉਦੋਂ ਬਾਅਦ ਉਹਨੂੰ ਬਰੀ ਕਰਤਾ ਜਾਂਦਾ ਕਿਉਂਕਿ ਪੰਜਾਬ ਦੇ ਸਾਰੇ ਕਾਮਰੇਡ ਸੁਰਜੀਤ ਕਾਮਰੇਡ ਦੇ ਹੱਕ ਦੇ ਵਿੱਚ ਆ ਜਾਂਦੇ ਆ ਹੁਣ ਇੱਥੇ ਆਪਾਂ ਨੂੰ ਫਰਕ ਕੀ ਨਜ਼ਰ ਆਉਂਦਾ ਕਿ ਇੱਕ ਪਾਸੇ ਕੁਝ ਕਮਿਊਨਿਟੀਆਂ ਜਾਂ ਕੁਝ ਵਿਚਾਰਧਾਰਾ ਦੇ ਲੋਕ ਜਦੋਂ ਉਹਨਾਂ ਦੇ ਵਿੱਚ ਕੋ ਮਾੜਾ ਅਨਸਰ ਨਿਕਲ ਆਉਂਦਾ ਤੇ ਉਹ ਉਸ ਅਕਿਊਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਭਾਵੇਂ ਉਹ ਬੰਦਾ ਰੇਪਿਸਟ ਵੀ ਕਿਉਂ ਨਾ ਹੋਵੇ ਪਰ ਦੂਜੇ ਪਾਸੇ ਸਿੱਖਾਂ ਦੇ ਵਿੱਚ ਜਦੋਂ ਕੋ ਮਾੜਾ ਅੰਡਾ ਕੋ ਮਾੜਾ ਗੰਦਾ ਅਨਸਰ ਨਿਕਲ ਆਉਂਦਾ ਤੇ ਸਿੱਖ ਆਪ ਫੜ ਕੇ ਉਹਨੂੰ ਛੱਤਰ ਫੇਰਦੇ ਆ ਤੇ ਉਹਨੂੰ ਪੁਲਿਸ ਨੂੰ ਫੜਾਉਂਦੇ ਆ ਤੇ ਜੇਕਰ ਉਹਨਾਂ ਦੇ ਉੱਤੇ ਕੋਈ ਸਜ਼ਾ ਨਾ ਲੱਗਦੀ ਹੋਵੇ ਕੋ ਸਵਿਧਾਨ ਦਾ ਕੁੰਡਾ ਨਾ ਹੋਵੇ ਤੇ ਉਹ ਆਪਣਾ ਆਪਣੀ ਵਿਧੀ ਵਿਧਾਨ ਦੇ ਮੁਤਾਬਕ ਆਪਣੀ ਮਰਿਆਦਾ ਦੇ ਪੀ ਬਿਹਾਰ ਚਾਰਖੰਡ ਤੇ ਹਿੰਦੀ ਬੈਲਟ ਦੀਆਂ ਹੋਰ ਸਟੇਟਾਂ ਦੇ ਵਿੱਚ ਕ੍ਰਾਈਮ ਸਭ ਤੋਂ ਵੱਧਾ ਜਨਾਨੀਆਂ ਦੇ ਖਿਲਾਫ ਕ੍ਰਾਈਮ ਸਭ ਤੋਂ ਵੱਧਾ ਬੱਚਿਆਂ ਦੇ ਖਿਲਾਫ ਕ੍ਰਾਈਮ ਸਭ ਤੋਂ ਵੱਧਾ ਤੇ ਪੰਜਾਬ ਦੇ ਵਿੱਚ ਉਹ ਲੋਅਸਟ ਆ ਦੂਜੀਆਂ ਸਟੇਟਸ ਦੇ ਮੁਕਾਬਲੇ ਜ਼ਿਲਹੰਦਰ ਦੇ ਵਿੱਚ ਇੱਕ ਗੰਦੇ ਆਂਡੇ ਵੱਲੋਂ ਇੱਕ 12-13 ਸਾਲ ਦੀ ਬੱਚੀ ਦਾ ਰੇਪ ਕਰਕੇ ਤੇ ਕਤਲ ਕਰ ਦਿੱਤਾ ਗਿਆ ਤੇ ਉਹਦੇ ਤੋਂ ਬਾਅਦ ਉਹ ਕੁਝ ਹੋਇਆ ਜਿਹਦੀ ਆਸ ਨਹੀਂ ਬਹੁਤ ਸਾਰੇ ਪੱਤਰਕਾਰਾਂ ਤੇ ਮੰਦਬੁੱਧੀ ਸਮਾਜ ਸੁਧਾਰਕਾਂ ਵੱਲੋਂ ਇਸ ਗੱਲ ਦਾ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਜਦੋਂ ਇੱਕ ਭਈਏ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਇਹੋ ਕੁਝ ਕੀਤਾ ਗਿਆ ਸੀ ਉ ਪੰਜਾਬੀ ਜਾਂ ਸਾਰੇ ਸਿੱਖ ਮਾੜੇ ਕਿਉਂ ਨਹੀਂ ਆ ਮਾੜੇ ਅਨਸਰ ਤੇ ਗੰਦੇ ਆਡੇ ਕਿਸੇ ਵੀ ਸਮਾਜ ਦੇ ਵਿੱਚ ਹੋ ਸਕਦੇ ਆ ਤੇ ਉਹ ਸਿੱਖਾਂ ਦੇ ਵਿੱਚ ਵੀ ਹੈਗੇ ਆ ਪਰ ਸਿੱਖ ਕਦੇ ਵੀ ਆਪਣੇ ਮਾੜੇ ਅਨਸਰਾਂ ਨੂੰ ਪ੍ਰੋਟੈਕਟ ਨਹੀਂ ਕਰਦੇ ਜਿੱਦਾਂ ਦੂਜੀਆਂ ਕਮਿਊਨਿਟੀਆਂ ਕਰਦੀਆਂ ਨੇ ਇੰਡੀਆ ਦੇ ਵਿੱਚ ਬਹੁਤ ਸਾਰੇ ਰੇਪ ਕੇਸ ਅਜ ਤੱਕ ਇਦਾਂ ਦੇ ਹੋਏ ਆ ਜਿੱਥੇ ਰੇਪ ਕਰਨ ਵਾਲੇ ਅਕਿਊਜ਼ ਨੂੰ ਉਨ੍ਹਾਂ ਦੀ ਕਮਿਊਨਿਟੀਆਂ ਦੇ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ 2002 ਦੇ ਵਿੱਚ ਬਿਲਕਿੰਸ ਬਨੋ ਦਾ ਕੇਸ ਹੋਇਆ ਹੈ ਗੁਜਰਾਤ ਦੇ ਵਿੱਚ ਜਿੱਥੇ 11 ਬੰਦਿਆਂ ਨੇ ਉਸ ਜਨਾਨੀ ਦੇ ਨਾਲ ਗੈਂਗ ਰੇਪ ਕੀਤਾ ਸੀ 2022 ਦੇ ਵਿੱਚ ਉਹ ਬੰਦੇ ਗੁਜਰਾਤ ਦੀ ਸਰਕਾਰ ਨੇ ਰਿਹਾ ਕਰਤੇ ਤੇ ਰਿਹਾਈ ਤੋਂ ਮਗਰੋਂ ਉਹਨਾਂ ਬੰਦੇ ਦਾ ਗ੍ਰੈਂਡ ਵੈਲਕਮ ਕੀਤਾ ਗਿਆ ਉਹਨਾਂ ਦੇ ਗਲਾਂ 'ਚ ਹਾਰ ਪਾਏ ਗਏ ਤੇ ਉਹਨਾਂ ਦਾ ਮਠਿਆਈ ਦੇ ਨਾਲ ਸਵਾਗਤ ਕੀਤਾ ਗਿਆ 2014 ਦੇ ਵਿੱਚ ਯੂਪੀ ਤੇ ਬਦੂਨ ਦੇ ਵਿੱਚ ਦੋ ਦਲਿਤ ਭੈਣਾਂ ਨੂੰ ਉਹਨਾਂ ਦਾ ਰੇਪ ਕਰਕੇ ਤੇ ਉਹਨਾਂ ਨੂੰ ਰੁੱਖ ਦੇ ਨਾਲ ਮਾਰ ਕੇ ਟੰਗ ਦਿੱਤਾ ਗਿਆ। ਉਦੋਂ ਬਾਅਦ ਉੱਥੋਂ ਦੀ ਕਮਿਊਨਿਟੀ ਨੇ ਉਹਨਾਂ ਦੋਵਾਂ ਭੈਣਾਂ ਦਾ ਰੇਪ ਕਰਨ ਵਾਲੇ ਬੰਦਿਆਂ ਦੇ ਹੱਕ ਦੇ ਵਿੱਚ ਮੁਜ਼ਾਹਰੇ ਕੀਤੇ ਤੇ ਕੋਰਟ ਦੇ ਵੀ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ। ਇਹ ਗੱਲ ਕੀਤੀ ਗਈ ਕਿ ਦੋਵੇਂ ਭੈਣਾਂ ਨੇ ਆਪਣੇ ਆਪ ਨੂੰ ਖੁਦ ਫਾ ਲੈ ਲਿਆ ਕਿਉਂਕਿ ਇਹਨਾਂ ਨੂੰ ਕਿਸੇ ਮੁੰਡੇ ਨੇ ਛੇੜਿਆ ਸੀ। ਉਸ ਤੋਂ ਬਾਅਦ ਸ਼ਰਮ ਦੇ ਨਾਲ ਦੋਵੇਂ ਭੈਣਾਂ ਟੰਗ ਕੇ ਆਪਣੇ ਆਪ ਨੂੰ ਮਰ ਗਈਆਂ। 2017 ਦੇ ਵਿੱਚ ਯੂਪੀ ਦੇ ਸ਼ਹਿਰ ਉਨਾਉ ਦੇ ਵਿੱਚ ਇੱਕ ਲੀਡਰ ਨੇ ਤੇ ਉਹਦੇ ਸਾਥੀਆਂ ਨੇ ਇੱਕ ਕੁੜੀ ਦਾ ਗੈਂਗਰੇਪ ਕੀਤਾ ਤੇ ਉੱਥੇ ਵੀ ਉਹਨਾਂ ਦੀ ਸਾਰੀ ਕਮਿਊਨਿਟੀ ਉਹਨਾਂ ਦੇ ਹੱਕ ਦੇ ਵਿੱਚ ਖਲੋਤੀ। 2019 ਦੇ ਵਿੱਚ ਉਹਨਾਂ ਤੇ ਕੇਸ ਦਰਜ ਹੋਇਆ ਤੇ ਸਾਰੀ ਕਮਿਊਨਿਟੀ ਉਹਨਾਂ ਦੇ ਨਾਲ ਖੜੀ ਤੇ ਉਸ ਕੇਸ ਦਾ ਵਿਰੋਧ ਕੀਤਾ। ਇਹ ਤਾਂ 2018 ਕਠੂਆ ਦਾ ਇੱਕ ਬਹੁਤ ਮਸ਼ਹੂਰ ਕੇਸ ਆ ਜਿੱਥੇ ਬਕਰਵਾਲ ਕਮਿਊਨਿਟੀ ਦੀ 8 ਸਾਲਾਂ ਦੀ ਬੱਚੀ ਨੂੰ ਉੱਥੋਂ ਦੇ ਲੋਕਲ ਮੰਦਰ ਦੇ ਪੁਜਾਰੀ ਤੇ ਉਹਦੇ ਸਾਥੀਆਂ ਨੇ ਫੜ ਕੇ ਮੰਦਰ ਚ ਲਿਆ ਕੇ ਉਹਦਾ ਗੈਂਗਰੇਪ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਮਾਰ ਦਿੱਤਾ ਗਿਆ। ਉੱਥੋਂ ਦੇ ਇੱਕ ਆਰਗੇਨਾਈਜੇਸ਼ਨ Hindu Ekta Manch ਨੇ ਉਸ ਪੁਜਾਰੀ ਤੇ ਪ੍ਰਦਰਸ਼ਨ ਕੀਤੇ ਉਥੋਂ ਦੇ ਲੋਕਲ ਲੀਡਰਾਂ ਨੇ ਉਹਨਾਂ ਬੰਦਿਆਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤੇ ਇਥੋਂ ਤੱਕ ਕਿ ਪੁਲਿਸ ਵਾਲਿਆਂ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤੇ ਇਦਾਂ 2020 ਦੇ ਵਿੱਚ ਯੂਪੀ ਦਾ ਹਾਥ ਰਸ ਦਾ ਬਹੁਤ ਮਸ਼ਹੂਰ ਕੇਸ ਆ ਜਿੱਥੇ ਇੱਕ 19 ਸਾਲਾ ਦੀ ਬੀਬੀ ਦੇ ਨਾਲ ਚਾਰ ਬੰਦਿਆਂ ਵੱਲੋਂ ਗੈਂਗਰੇਪ ਕੀਤਾ ਗਿਆ ਜਿਹੜੀ 2 ਵੀਕ ਬਾਅਦ ਹਸਪੀਟਲ ਦੇ ਵਿੱਚ ਜਾ ਕੇ ਮਰ ਜਾਂਦੀ ਆ ਉਥੋਂ ਦੀ ਲੋਕਲ ਹਿੰਦੂ ਕਮਿਊਨਿਟੀ ਨੇ ਉਹਨਾਂ ਚਾਰ ਬੰਦਿਆਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤੇ ਤੇ ਉਹਨਾਂ ਨੂੰ ਬਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਸਤੰਬਰ 2023 ਦੇ ਵਿੱਚ ਪਟਿਆਲੇ ਦੀ ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਸੁਰਜੀਤ ਕਾਮਰੇੜ ਬਿਮਾਰ ਹੋ ਕੇ ਇਸ ਦੁਨੀਆ ਤੋਂ ਕੂਚ ਕਰ ਜਾਂਦੀ ਆ ਉਦੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸੁਰਜੀਤ ਕਾਮਰੇਡ ਦੇ ਵਿਰੋਧ ਦੇ ਵਿੱਚ ਆਉਂਦੀਆਂ ਕਿ ਇਹ ਬੰਦਾ ਸਾਨੂੰ ਸੈਕਸ਼ੂਅਲੀ ਐਕਸਪਲੋਇਟ ਕਰਦਾ ਰਿਹਾ ਪਰ ਉਥੇ ਪੰਜਾਬ ਦੇ ਕਾਮਰੇਡ ਇਥੋਂ ਤੱਕ ਕਿ ਧਰਮਵੀਰ ਗਾਂਧੀ ਵਰਗੇ ਲੀਡਰ ਜਾਂ ਕਈ ਹੋਰ ਉਗਰਾਹਾਂ ਵਰਗੇ ਕਿਸਾਨ ਜਥੇਬੰਦੀਆਂ ਦੇ ਲੀਡਰ ਵੀ ਇਕੱਠੇ ਹੋ ਕੇ ਸੁਰਜੀਤ ਕਾਮਰੇਡ ਦੇ ਹੱਥ ਦੇ ਵਿੱਚ ਆ ਜਾਂਦੇ ਆ ਤੇ ਸੁਰਜੀਤ ਕਾਮਰੇਡ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਤਾਂ ਕਿਰਦਾਰ ਦਾ ਬਹੁਤ ਚੰਗਾ ਬੰਦਾ ਯੂਨੀਵਰਸਿਟੀ ਦੇ ਵਿੱਚ ਮਾੜੀ-ਮੋਟੀ ਇਨਕੁਆਰੀ ਉਹਦੇ ਖਿਲਾਫ ਚੱਲਦੀ ਆ ਪਰ ਉਦੋਂ ਬਾਅਦ ਉਹਨੂੰ ਬਰੀ ਕਰਤਾ ਜਾਂ ਹੁਣ ਇੱਥੇ ਆਪਾਂ ਨੂੰ ਫਰਕ ਕੀ ਨਜ਼ਰ ਆਉਂਦਾ ਕਿ ਇੱਕ ਪਾਸੇ ਕੁਝ ਕਮਿਊਨਿਟੀਆਂ ਜਾਂ ਕੁਝ ਵਿਚਾਰਧਾਰਾ ਦੇ ਲੋਕ ਜਦੋਂ ਉਹਨਾਂ ਦੇ ਵਿੱਚ ਕੋ ਮਾੜਾ ਅਨਸਰ ਨਿਕਲ ਆਉਂਦਾ ਤੇ ਉਹ ਉਸ ਅਕਿਊਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਭਾਵੇਂ ਉਹ ਬੰਦਾ ਰੇਪਿਸਟ ਵੀ ਕਿਉਂ ਨਾ ਹੋਵੇ ਪਰ ਦੂਜੇ ਪਾਸੇ ਸਿੱਖਾਂ ਦੇ ਵਿੱਚ ਜਦੋਂ ਕੋ ਮਾੜਾ ਅੰਡਾ ਕੋ ਮਾੜਾ ਗੰਦਾ ਅਨਸਰ ਨਿਕਲ ਆਉਂਦਾ ਤੇ ਸਿੱਖ ਆਪ ਫੜ ਕੇ ਉਹਨੂੰ ਛੱਤਰ ਫੇਰਦੇ ਆ ਤੇ ਉਹਨੂੰ ਪੁਲਿਸ ਨੂੰ ਫੜਾਉਂਦੇ ਆ ਤੇ ਜੇਕਰ ਉਹਨਾਂ ਦੇ ਉੱਤੇ ਕੋਈ ਸਜ਼ਾ ਨਾ ਲੱਗਦੀ ਹੋਵੇ ਕੋਈ ਸਵਿਧਾਨ ਦਾ ਕੁੰਡਾ ਨਾ ਹੋਵੇ ਤੇ ਉਹ ਆਪਣਾ ਆਪਣੀ ਵਿਧੀ ਵਿਧਾਨ ਦੇ ਮੁਤਾਬਕ ਆਪਣੀ ਮਰਿਆਦਾ ਪੀ ਬਿਹਾਰ ਚਾਰਖੰਡ ਤੇ ਹਿੰਦੀ ਬੈਲਟ ਦੀਆਂ ਹੋਰ ਸਟੇਟਾਂ ਦੇ ਵਿੱਚ ਕ੍ਰਾਈਮ ਸਭ ਤੋਂ ਵੱਧਾ ਜਨਾਨੀਆਂ ਦੇ ਖਿਲਾਫ ਕ੍ਰਾਈਮ ਸਭ ਤੋਂ ਵੱਧਾ ਬੱਚਿਆਂ ਦੇ ਖਿਲਾਫ ਕ੍ਰਾਈਮ ਸਭ ਤੋਂ ਵੱਧਾ ਤੇ ਪੰਜਾਬ ਦੇ ਵਿੱਚ ਉਹ ਲੋਅਸਟ ਆ ਦੂਜੀਆਂ ਸਟੇਟਸ ਦੇ ਮੁਕਾਬਲੇ ਸੋ ਭਈਆ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਚੱਲ ਕੇ ਆਉਂਦਾ ਉਹ ਆਪਣੀ ਤਸਵੀਰ ਨਾਲ ਲੈ ਕੇ ਆਉਂਦਾ ਦੂਜੀ ਗੱਲ ਜਿਹੜਾ ਵੀ ਭਈਆ ਪੰਜਾਬ ਦੇ ਵਿੱਚ ਆਉਂਦਾ ਉਹਦੀ ਕੋਈ ਆਈਡੈਂਟੀਫਿਕੇਸ਼ਨ ਨਹੀਂ ਹੁੰਦੀ ਤੀਜੀ ਗੱਲ ਜਦੋਂ ਭਈਆਂ ਦੇ ਖਿਲਾਫ ਥੋੜਾ ਬੋੜਾ ਪ੍ਰੋਟੈਸਟ ਚੱਲੇ ਹੀ ਤੇ ਪੰਜਾਬ ਦਾ ਸਾਰਾ ਅਮਲਾ ਫੈਲਾ ਪੰਜਾਬ ਦੇ ਲੀਡਰ ਪੰਜਾਬ ਦੇ ਐਕਟਿਵਿਸਟ ਲੱਲੇ ਭੱਬੇ ਜਿੰਨੇ ਵੀ ਸੀ ਉਹ ਅਸਾ ਚੱਲ ਗਿਆ ਆਪਾਂ ਹਰ ਇੱਕ ਬੰਦਾ ਜਿਹੜਾ ਹੁਭਈਆਂ ਦੀ ਪ੍ਰੋਟੈਕਸ਼ਨ ਦੀ ਗੱਲ ਕਰਨ ਦਾ ਇਥੋਂ ਦਾ ਕਿ ਪੁਲਿਸ ਦੀਆਂ ਟੁਕੜੀਆਂ ਜੜੀਆਂ ਹੋ ਭਈਆਂ ਦੀਆਂ ਦੁਕਾਨਾਂ ਦੇ ਅੱਗੇ ਜਾ ਕੇ ਖੜਗੀਆਂ ਕਿ ਉਹਨਾਂ ਨੂੰ ਕੋਈ ਨੁਕਸਾਨ ਨਾ ਪਹਚਾਵੇ ਐਡੀ ਵੱਡੀ ਪ੍ਰੋਟੈਕਸ਼ਨ ਭਈਆਂ ਨੂੰ ਮਿਲ ਰਹੀ ਪਰ ਇਹ ਪ੍ਰੋਟੈਕਸ਼ਨ ਜਿਹੜੀ ਹੈ ਸਿੱਖਾਂ ਨੂੰ ਨਹੀਂ ਮਿਲੀ ਪੂਰੀ ਇੰਡੀਆ ਦੇ ਵਿੱਚ 1984 ਦੇ ਵਿੱਚ ਜਦੋਂ ਉਹਨਾਂ ਨੂੰ ਵੱਢਿਆ ਟੁਕਿਆ ਜਾਣ ਰਿਹਾ ਸੀ ਸੋ ਚੰਦ ਭਈਏ ਜਿਨ੍ਹਾਂ ਨੂੰ ਕੁਝ ਬੰਦਿਆਂ ਨੇ ਨਾਰੇ ਮਾਰਤੇ ਕਿ ਭਈਏ ਪੰਜਾਬ ਦੇ ਵਿੱਚੋਂ ਕੱਢ ਦੇਣੇ ਚਾਹੀਦੇ ਆ ਉਥੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲੀਡਰਾਂ ਨੂੰ ਟੋਟਲ ਸੈਂਟਰ ਗਵਰਨਮੈਂਟ ਨੂੰ ਇੰਨੀ ਵੱਡੀ ਫ ਦੀ ਸੈਕਿਉਰਿਟੀ ਜੜੀਓ ਪ੍ਰਾਇਮਰੀ ਹੋਣੀ ਚਾਹੀਦੀ ਆ ਪਰ ਦੂਜੇ ਪਾਸੇ ਸਿੱਖਾਂ ਦੇ ਨਾਲ ਜੋ ਕੁਝ ਵਾਪਰਿਆ ਉਹ ਇਤਿਹਾਸ ਆ ਮੰਦਬੁੱਧੀ ਪੱਤਰਕਾਰ ਤੇ ਮਿਸਲ ਇੰਸਟਾਗ੍ਰam ਦੇ ਨਿਹੰਗ ਜੜੇ ਨੇ ਇਹ ਆਪਣੇ ਮੂੰਹ ਨੂੰ ਨੱਥ ਪਾਉਣ ਜੇਕਰ ਤੁਹਾਨੂੰ ਸਮਾਜਿਕ ਮੁੱਦਿਆਂ ਦੀ ਸਮਝ ਨਹੀਂ ਹੁੰਦੀ ਤੇ ਇਹਨਾਂ ਤੇ ਗੱਲ ਨਾ ਕਰਿਆ ਕਰੋ ਦੋਵਾਂ ਕੇਸਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਇੱਕ ਪਾਸੇ ਇੱਕ ਕਮਿਊਨਿਟੀ ਆਪ ਫੜ ਕੇ ਆਪਣਾ ਬੰਦਾ ਜਿਹੜਾ ਪੁਲਿਸ ਨੂੰ ਦੇਣ ਡੀ ਇਹਨੂੰ ਛੱਤਰ ਵੀ ਮਾਰਨ ਡਈ ਆ ਤੇ ਉਹਨੂੰ ਬਣਦੀ ਸਜ਼ਾ ਦੇਣ ਨੂੰ ਖੁਦ ਵੀ ਤਿਆਰ ਆ ਦੂਜੇ ਪਾਸੇ ਦੂਜੀਆਂ ਕਮਿਊਨਿਟੀਆਂ ਜੜੀਆਂ ਨੇ ਉਹ ਆਪਣੇ ਰੇਪਿਸਟ ਲੋਕਾਂ ਦੇ ਨਾਲ ਖ